ਰੁਕ ਜਾਓ, ਰੁਕ ਜਾਓ ਬਾਈ ਜੀ, ਆਹ ਵੀਡੀਓ ਜਿਹੜੀ ਸੁਣ ਕੇ ਜਾਇਓ, ਬਹੁਤ ਕੰਮ ਦੀਆਂ ਗੱਲਾਂ ਨੇ, ਵੀਡੀਓ ਨੂੰ ਪੂਰਾ ਸੁਣਿਓ।
ਤੁਸੀਂ ਕਹੋਗੇ ਪੰਜਾਬ ਤੇ ਪੀਜੀਆਈ ਦਾ ਕੀ ਫਰਕ ਹੈ? ਪੀਜੀਆਈ 'ਚ ਜਿਹੜਾ ਡਾਕਟਰ ਅੰਦਰ ਇੱਕ ਵਾਰੀ ਜੁਆਇਨ ਕਰ ਗਿਆ, ਉਹ ਬਾਹਰ ਪ੍ਰੈਕਟਿਸ ਨਹੀਂ ਕਰ ਸਕਦਾ। ਪੰਜਾਬ ਸਰਕਾਰ ਦੇ ਵਿੱਚ ਸਾਲ ਦੇ ਵਿੱਚ ਜਿੰਨੀਆਂ ਛੁੱਟੀਆਂ ਆਉਂਦੀਆਂ ਨੇ, ਕਦੇ ਕੋਈ ਮਰ ਗਿਆ, ਕਦੇ ਕੋਈ ਜੰਮ ਪਿਆ, ਕਦੇ ਗਾਂਧੀ ਜਯੰਤੀ, ਕਦੇ ਐਮਰਜੈਂਸੀ, ਕਦੇ ਫਲਾਣਾ, ਕਦੇ ਢਿਮਕਾ। ਪੀਜੀਆਈ ਦੇ ਵਿੱਚ ਦੀਵਾਲੀ ਤੇ ਦੁਸਹਿਰੇ ਨੂੰ ਵੀ ਆਪਰੇਸ਼ਨ ਹੁੰਦੇ ਨੇ, ਪੀਜੀਆਈ ਦੇ ਵਿੱਚ ਹੋਲੀ ਨੂੰ ਵੀ ਆਪਰੇਸ਼ਨ ਹੁੰਦੇ ਨੇ। ਕੱਲ ਪਰਸੋਂ ਗੁਰਪੁਰਬ ਨਿਕਲਿਆ ਨਾ, ਮੈਨੂੰ ਪੰਜਾਬ ਚੋਂ ਦਸ ਹਜ਼ਾਰ ਫੋਨ ਆਇਆ ਹੋ ਜੀ, ਛੁੱਟੀ ਹੋ ਗਈ ਜੀ, ਗੁਰਪੁਰਬ ਦੀ ਛੁੱਟੀ ਤਾਂ ਨਹੀਂ? ਉਸ ਦਿਨ ਮੈਂ ਤੇਰਾਂ ਆਪਰੇਸ਼ਨ ਕਰਾਏ ਨੇ। ਪੀਜੀਆਈ ਜੇ ਛੁੱਟੀਆਂ ਕਰਨ ਲੱਗ ਜੇ ਪੰਜਾਬ ਸਰਕਾਰ ਵਾਂਗ, ਅੱਧੀ ਦੁਨੀਆ ਮਰ ਜਾਵੇ। ਸਾਰਿਆਂ ਨਾਲੋਂ ਜ਼ਿਆਦਾ ਕੰਮ ਦੀਵਾਲੀ ਦੁਸਹਿਰੇ ਦੇ ਦਿਨਾਂ 'ਚ, ਸਭ ਨਾਲੋਂ ਜ਼ਿਆਦਾ ਕੰਮ ਹੋਲੀ ਦੇ ਦਿਨਾਂ 'ਚ। ਕਿਉਂ? ਕਿਉਂਕਿ ਉਦੋਂ ਭੀੜ ਘਟ ਜਾਂਦੀ ਹੈ ਪੀਜੀਆਈ ਦੀ। ਪੰਜਾਬੀ ਲੋਕ ਸੋਚ ਕੇ ਕਹਿੰਦੇ ਨੇ ਉੱਥੇ ਤਾਂ ਛੁੱਟੀ ਹੋਊਗੀ, ਉੱਥੇ ਕੋਈ ਹੋਣਾ ਨਹੀਂ। ਜਿਹੜਾ ਇੱਕ ਵਾਰੀ ਪੀਜੀਆਈ 'ਚ ਡਾਕਟਰ ਐਂਟਰ ਕਰ ਗਿਆ ਨਾ, ਜਦ ਉਹਦੀ ਉਮਰ ਪੱਚੀ ਸਾਲ ਹੁੰਦੀ ਹੈ, ਜੇ ਉਹਨੇ ਉੱਥੇ ਰਹਿਣਾ ਤਾਂ ਉਹ ਬੁੜਾ ਹੋ ਕੇ ਨਿਕਲਦਾ ਉੱਥੋਂ ਬਾਹਰ। ਇੱਕ ਵੀ ਦਿਨ ਉਹ ਮਰੀਜ਼ ਨਹੀਂ ਦੇਖ ਸਕਦਾ, ਇੱਕ ਵੀ ਮਰੀਜ਼। ਪੰਜਾਬ ਦੇ ਵਿੱਚ ਕਈ ਕਹਿਣ ਲੱਗ ਜਾਂਦੇ ਨੇ ਜੀ ਪੀਜੀਆਈ ਤੋਂ ਡਾਕਟਰ ਆਏ ਨੇ, ਛੁਣਛਣਾ ਆਏ ਨੇ ਪੀਜੀਆਈ ਤੋਂ ਡਾਕਟਰ। ਪੀਜੀਆਈ ਦਾ ਡਾਕਟਰ ਕੋਈ ਨਹੀਂ ਤੁਹਾਡੇ ਪੰਜਾਬ 'ਚ ਆ ਕੇ ਦੁਕਾਨ ਕਰਦਾ, ਪੀਜੀਆਈ 'ਚੋਂ ਆਏ ਨੇ ਜੀ ਜੀ ਡਾਕਟਰ। ਸਭ ਨਾਲੋਂ ਵੱਡਾ ਝੂਠ ਇਹ ਹੈ, ਜੇ ਕੋਈ ਕਹੇ ਵੀ ਸਾਡੇ ਆ ਜੀ ਪੀਜੀਆਈ 'ਚੋਂ ਬੁੱਧਵਾਰ ਨੂੰ ਡਾਕਟਰ ਆਉਂਦਾ, ਆ ਜੀ ਵੀਰਵਾਰ ਨੂੰ ਆਉਂਦਾ, ਸਾਹ ਲੈਣ ਦਾ ਟਾਈਮ ਨਹੀਂ ਪੀਜੀਆਈ ਦੇ ਡਾਕਟਰਾਂ ਨੂੰ, ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਨੇ। ਇੱਥੇ ਚੱਕ ਕੇ ਦੁੱਕੀ ਦੇ ਹਸਪਤਾਲ ਖੋਲ ਕੇ ਸਾਡੇ ਆਉਂਦਾ ਜੀ ਪੀਜੀਆਈ ਦਾ ਡਾਕਟਰ। ਝੂਠ, ਨਿਰਾ ਝੂਠ। ਉਹ ਪਤਾ ਕਿਵੇਂ ਹੈ? ਤਿੰਨ ਸਾਲ ਦੀ ਉੱਥੇ ਕਰਕੇ ਐਮਡੀ ਆਪਦਾ ਖੋਲ ਕੇ ਕਲੀਨਿਕ, ਉਹ ਬੋਰਡ ਲੱਗ ਜਾਂਦਾ ਪੀਜੀਆਈ ਦਾ। ਝੂਠੇ ਲਟੇਰੇ ਨੇ ਜਿਹੜੇ, ਉਹ ਉੱਥੋਂ ਨਿਕਲ ਕੇ ਤਿੰਨ ਸਾਲ ਦੀ ਐਮਡੀ ਕਰਕੇ ਛੇ ਸਾਲ ਦੀ ਇੱਥੇ ਆ ਕੇ ਤੁਹਾਨੂੰ ਗੁੰਮਰਾਹ ਕਰਦੇ ਨੇ। ਕੈਂਪ ਲਾ ਕੇ ਕੈਂਪਾਂ ਦੇ ਵਿੱਚੋਂ ਆਪਦਾ ਕੈਸ਼ ਕੱਢਦੇ ਨੇ, ਜਿਹੜਾ ਜ਼ਿਆਦਾ ਬਿਮਾਰ ਹੈ ਕਲੀ ਆ ਜੀ ਸਾਡੇ ਹਸਪਤਾਲ 'ਚ। ਸਮਝ ਗਏ? ਪੀਜੀਆਈ ਇੱਕ ਅਲੱਗ ਫੈਕਲਟੀ ਹੈ, ਉੱਥੋਂ ਕੋਈ ਬਾਹਰ ਕੰਮ ਨਹੀਂ ਕਰਦਾ। ਉੱਥੇ ਅਠਾਰਾਂ ਅਠਾਰਾਂ ਘੰਟੇ ਜੌਬ ਕਰਦੇ ਨੇ, ਚਾਹੇ ਕਿੱਡਾ ਵੀ ਵੱਡਾ ਪ੍ਰੋਫੈਸਰ ਹੈ। ਉੱਥੇ ਕੋਈ ਵੀ ਜਵਾਬ ਨਹੀਂ ਦਿੰਦਾ ਕੰਮ ਨੂੰ। ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਕੰਮ ਕਰਦੇ ਨੇ, ਫੇਰ ਚਾਰ ਵਜੇ ਉਹ ਕੰਮ ਲੱਗ ਜਾਂਦੇ ਨੇ। ਕੋਈ ਵੀ ਦੇਖ ਲਿਓ, ਜਿਹੜਾ ਉੱਥੇ ਰਹਿ ਕੇ ਆਇਆ ਬੰਦਾ, ਕਮੈਂਟ ਕਰਕੇ ਦੱਸ ਦਿਓ ਵੀ ਕਿੰਨੇ ਕਿੰਨੇ ਘੰਟੇ ਕੰਮ ਕਰਦੇ ਨੇ। ਜਿਹੜੇ ਵੀ ਬੰਦੇ ਰਹਿ ਕੇ ਆਏ ਨੇ ਉਹ ਜਾਣਦੇ ਨੇ, ਵੀਹ ਵੀਹ ਘੰਟੇ ਸੌਂਦੇ ਨੇ ਡਾਕਟਰ। Thank you.
ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਜਿਹੜੀ ਸਾਡੇ ਨਾਲ ਸਾਂਝੀ ਕੀਤੀ। ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਵੀਡੀਓ ਨੂੰ ਅੱਗੇ ਤੁਸੀਂ ਨੇ ਸ਼ੇਅਰ ਕਰਨਾ ਜੀ, ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਕੇ ਜਾਇਓ। Thank you ਜੀ।